ਪੋਹ ਦੀਆਂ ਸੱਤ ਰਾਤਾਂ ਦਸੰਬਰ 1704 ਦੀ ਸ਼ਹੀਦੀ ਹਫ਼ਤੇ ਦੀ ਦਾਸਤਾ ਸਰਪੰਸਤਾਨੀ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਰਿਵਾਰ ਅਤੇ ਸਿੰਘਾਂ ਨੇ ਕਿਵੇਂ ਬਤਾਈਆਂ ਸਨ ਪੋਹ ਦੇ ਅੱਠ ਠੰਡੇ ਮਹੀਨੇ ਦੀਆਂ ਸੱਤ ਰਾਤਾਂ ਆਓ ਜਾਣਦੇ ਹਾਂ 21 ਦਸੰਬਰ 6 ਪੋਹ ਦੀ ਰਾਤ ਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ आनंदा ਦੀ ਪੁਰੀ ਨੂੰ ਆਖਰੀ ਵਾਰ ਨਜ਼ਰ ਪਰ ਕੇ ਵੇਖਿਆ ਕਿਉਂਕਿ ਉਹ ਜਾਣਦੇ ਸਨ ਕਿ ਹੁਣ ਦੁਬਾਰਾ ਇੱਥੇ ਨਹੀਂ ਆਉਣਾ ਗੁਰੂ ਸਾਹਿਬ ਆਪਣੇ ਪਰਿਵਾਰ ਅਤੇ ਸਿੱਖਾਂ ਨਾਲ ਅਨੰਦ ਘੜੀ ਦੇ ਕਿਲੇ ਤੋਂ ਨਿਕਲ ਕੇ ਅਜੇ ਕੁਝ ਹੀ ਦੂਰ ਗਏ ਸਨ ਕਿ ਪਿੱਛੋਂ ਮੁਗਲ ਫੌਜਾਂ ਨੇ ਧੋਕੇ ਨਾਲ ਹਮਲਾ ਕਰ ਦਿੱਤਾ 22 ਦਸੰਬਰ 7 ਕੋ ਸਸਾ ਨਦੀ ਦੇ ਕੰਢੇ ਹੋਏ ਭਿਆਨਕ ਯੁੱਧ ਵਿੱਚ अनेका ਸਿੰਘ ਮੁਗਲਾਂ ਦੇ ਆਹੂ ਲਾਉਂਦੇ ਛੇੜੀਆਂ ਪਾ ਗਏ ਸਰਸਾ ਪਾਰ ਕਰਦੇ ਆਂ ਗੁਰੂ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ। ਵਾਹਿਗੁਰੂ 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 ਗੁਰੂ ਸਾਹਿਬ ਵੱਡੇ ਸਹਿਜਾਦਿਆਂ ਅਤੇ ਕੁਝ ਸਿੰਘਾਂ ਨਾਲ ਰੋਪੜ ਹੁੰਦੇ ਹੋਏ ਚਮਕੌਰ ਦੀ ਕੱਚੀ ਘੜੀ ਵਿੱਚ ਪਹੁੰਚ ਗਏ। ਮਾਤਾ ਸੁੰਦਰੀ ਜੀ ਅਤੇ ਮਾਤਾ ਸਹਿਬਕੌਰ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵਾਲੇ ਪਾਸੇ ਨਿਕਲ ਗਏ। ਮਾਤਾ ਗੁਜਰੀ ਜੀ ਅਤੇ ਛੋਟੇ ਸਹਿਜਾਦੇ ਸਰਸਾ ਦੇ ਕੰਡੇ-ਕੰਡੇ ਤੁਰਦੇ ਕੁੰਮਾ ਮਾਸ਼ਕੀ ਦੀ ਝੋਪੜੀ ਵਿੱਚ ਪਹੁੰਚੇ 7 ਪੋ ਦੀ ਰਾਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਫੱਟੀ ਸਹਿਬਜ਼ਾਦਿਆਂ ਨੇ ਚਮਕੌਰ ਦੀ ਗੜੀ ਵਿੱਚ ਅਤੇ ਮਾਤਾ ਗੁਜਰੀ ਜੀ ਤੇ ਛੋਟੇ ਸਹਿਬਜ਼ਾਦਿਆਂ ਨੇ ਕੁੰਮਾ ਮਾਸ਼ਕੀ ਦੇ ਘਰ ਬਿਤਾਏ 23 ਦਸੰਬਰ 8 ਪੋ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵੱਡੇ ਸਹਿਬਜ਼ਾਦੇ ਪਾਪਾ ਅਜੀਤ ਸਿੰਘ ਅਤੇ ਪਾਪਾ ਜੁਝਾਰ ਸਿੰਘ ਚਮਕੌਰ ਦੇ ਮੈਦਾਨ ਵਿੱਚ ਦੁਸ਼ਮਨਾ ਨਾਲ ਜੂਝਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜ ਪਿਆਰਿਆਂ ਦੇ ਆਦੇਸ਼ ਅਨੁਸਾਰ ਗੜੀ ਛੱਡ ਕੇ ਨਿਕਲ ਗਏ। ਦੂਜੇ ਪਾਸੇ ਮਾਤਾ ਗੁਜਰੀ ਜੀ ਅਤੇ ਛੋਟੇ ਸਹਬਜ਼ਾਦੇ ਗੰਗੂ ਰਸੂਈਏ ਨਾਲ ਉਸਦੇ ਪਿੰਡ ਸਹੇੜੀ ਪਹੁੰਚ ਗਏ। 8 ਪੋਦੀ ਰਾਤ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਫ਼ਰ ਵਿੱਚ ਅਤੇ ਮਾਤਾ ਜੀ ਅਤੇ ਨਿੱਕੇ ਸਹਬਜ਼ਾਦਿਆਂ ਨੇ ਗੰਗੂ ਦੇ ਘਰ ਬਿਤਾਏ। 24 ਦਸੰਬਰ ਨੂੰ ਪੋ ਮਾਤਾ ਜੀ ਕੋਲ ਸੋਨੇ ਦੀਆਂ ਮੋਹਰਾਂ ਵੇਚ ਕੇ ਪਾਪੀ ਗੰਗੂ ਦਾ ਮਨ ਬੇਈਮਾਨ ਹੋ ਗਿਆ ਉਸਨੇ ਮੋਹਰਾ ਚੋਰੀ ਕਰ ਲਈਆਂ ਤੇ ਸਰਕਾਰੀ ਇਨਾਮ ਦੇ ਲਾਲਚ ਵਿੱਚ ਮੋਰਿੰਡਾ ਦੇ ਕੋਤਵਾਲ ਨੂੰ ਮਾਤਾ ਜੀ ਅਤੇ ਬੱਚਿਆਂ ਦੀ ਜਾ ਖਬਰ ਦਿੱਤੀ ਹਵਲਦਾਰ ਜਾਨੀ ਖਾਂ ਤੇ ਮਾਨੀ ਖਾਂ ਮਾਤਾ ਗੁਜਰੀ ਜੀ ਅਤੇ ਸਹਿਬ ਚਾਤਿਆਂ ਨੂੰ ਮੋਰਿੰਡਾ ਦੀ ਕੋਤਵਾਲੀ ਵਿੱਚ ਲੈ ਆਏ ਨੋ ਪੋ ਦੀ ਰਾਤ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਬ ਚਾਤਿਆਂ ਨੇ ਬਿਨਾਂ ਕੁਝ ਖਾਤੇ ਪੀਤੇ ਮੋਰਿੰਡੇ ਦੀ ਜੇਲ੍ਹ ਵਿੱਚ ਗੁਜ਼ਾਰੀ 25 ਦਸੰਬਰ 10 ਪੋ ਠੰਡੇ ਪੁਰਜ ਵਿੱਚ ਸਹਿਬਜ਼ਾਤਿਆਂ ਅਤੇ ਮਾਤਾ ਗੁਜਰੀ ਜੀ ਦੀ ਪਹਿਲੀ ਰਾਤ ਵਜ਼ੀਰ ਖਾਨ ਨੇ ਸਿਪਾਹੀ ਭੇਜ ਕੇ ਮਾਤਾ ਗੁਜਰੀ ਜੀ ਅਤੇ ਸਹਿਬਜ਼ਾਤਿਆਂ ਨੂੰ ਮੋਰਿੰਡਾ ਤੋਂ ਸਰਹੰਦ ਲਿਆ ਭੁੱਖੇ ਪਾਣੇ ਠੰਡੇ ਪੁਰਜ ਵਿੱਚ ਕੈਦ ਕਰ ਦਿੱਤਾ ਗੁਰੂ ਘਰ ਦੇ ਸ਼ਰਧਾਲੂ ਬਾਬਾ ਮੋਤੀराम ਮਹਿਰਾ ਨੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਮਾ ਗੁਜਰੀ ਤੇ ਸਹਿਬਜ਼ਾਤਿਆਂ ਨੂੰ ਗਰਮ ਦੁੱਧ ਸ਼ਕਾਇਆ 26 ਦਸੰਬਰ 11 ਨੂੰ ਸਹਿਬਜ਼ਾਦਿਆਂ ਦੀ ਸੂਬੇ ਕੋਲ ਪਹਿਲੀ ਪੇਸ਼ੀ ਦੋਵੇਂ ਛੋਟੇ ਸਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕਰਕੇ ਉਹਨਾਂ ਉੱਤੇ ਮੁਕੱਦਮਾ ਚਲਾਇਆ ਗਿਆ ਡਰਾਵੇ ਦਿੱਤੇ ਗਏ ਲਾਲਚ ਦਿੱਤੇ ਗਏ ਪਰ ਜਦੋਂ ਸਹਿਬਜ਼ਾਦੇ ਨਾ ਮੰਨੇ ਤਾਂ ਉਹਨਾਂ ਨੂੰ ਵਾਪਸ ਠੰਡੇ ਪੁਰਜ ਵਿੱਚ ਭੇਜ ਦਿੱਤਾ ਗਿਆ ਠੰਡੇ ਪੁਰਜ ਵਿੱਚ ਵਾਪਸ ਆ ਸਹਿਬਜ਼ਾਦਿਆਂ ਨੇ ਦਾਦੀ ਮਾਂ ਪਾਸੋਂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ ਸਾਖੀਆਂ ਸੁਣਦਿਆਂ ਰਾਤ गुਜ਼ਾਰੀ। ਪਾਈ ਮੋਤੀराम ਮਹਿਰਾ ਨੇ ਦੁਤੀ ਸੇਵਾ ਕੀਤੀ। 27 ਦਸੰਬਰ 12 ਕੋ। ਸਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਦੂਜੀ ਪੇਸ਼ੀ। ਦੂਜੇ ਦਿਨ ਫਿਰ ਸਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਦਰਾਵੇ ਦਿੱਤੇ ਗਏ। ਤਸੀਹੇ ਦਿੱਤੇ ਗਏ। ਇਸਲਾਮ ਕਬੂਲ ਕਰਨ ਲਈ ਕਿਹਾ ਗਿਆ। ਪਰ ਸਹਿਬਜ਼ਾਦੇ ਬਿਲਕੁਲ ਨਾ ਮੰਨੇ। ਜਦੋਂ ਇਸ ਜ਼ੁਲਮ ਦੇ ਖਿਲਾਫ ਨਵਾਬ ਮਲੇਰ ਕੋਟਲਾ ਨੇ ਹਾ ਦਾ ਨਾਰਾ ਮਾਰਿਆ ਤਾਂ ਸੂਬਾ ਸਰਹੰਦ ਨੇ ਸਹਿਬਜ਼ਾਦਿਆਂ ਨੂੰ ਵਾਪਸ ਠੰਡੇ ਪੁੱਛ ਵਿੱਚ ਭੇਜ ਦਿੱਤਾ। ਮੋਤੀराम ਮਹਿਰਾਂ ਨੇ ਆਖਰੀ ਵਾਰ ਸਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਦੁੱਤ ਸ਼ਕਉਂਤੀ ਸੇਵਾ ਕੀਤੀ। 28 ਦਸੰਬਰ 13 ਨੂੰ ਸਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਆਖਰੀ ਪੇਸ਼ੀ ਅਤੇ ਸ਼ਹੀਦੀ। ਮਾਤਾ ਗੁਜਰੀ ਜੀ ਨੇ ਸਹਿਬਜ਼ਾਦਿਆਂ ਨੂੰ ਆਖਰੀ ਵਾਰ ਆਪਣੇ ਹੱਥੀ ਤਿਆਰ ਕਰ ਸੁੰਦਰ ਪੁਸ਼ਾਕਾ ਪਾ ਕੇ ਸੀਸ ਉਤੇ ਕਲਗੀਆਂ ਸਜਾ ਸੂਬੇ ਦੀ ਕਚਹਿਰੀ ਵੱਲ ਤੁਰਿਆ ਵਾਹਿਗੁਰੂ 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 ਸਾਰੀਆਂ ਕੋਸ਼ਿਸ਼ਾਂ ਦੇ ਬਾਅਦ ਸਹਬਜ਼ਾਦਿਆਂ ਨੂੰ ਢੁਲਾ ਦੇਣ ਵਿੱਚ ਪੂਰੀ ਤਰ੍ਹਾਂ ناکਾਮ ਰਿਹਾ ਸੂਬਾ ਸਰਹੰਦ ਉਸਨੇ ਇਸ਼ਾਰਾ ਕੀਤਾ ਕਾਜੀ ਨੇ ਸਹਬਜ਼ਾਦਿਆਂ ਨੂੰ ਜੰਤਾ ਨੀਹਾਂ ਵਿੱਚ ਚਿੰਕੇ ਸ਼ਹੀਦ ਕਰਨ ਦਾ ਫਤਵਾ ਸੁਣਾਇਆ ਸਹਿਬਜ਼ਾਤਿਆਂ ਨੂੰ ਜਿੰਦਾ ਨੀਹਾਂ ਵਿੱਚ ਚਿੰਤ ਦਿੱਤਾ ਗਿਆ ਆਪਣੇ ਧਰਮ ਵਿੱਚ ਪੱਕੇ ਰਹਿੰਦਿਆਂ ਨੀਹਾਂ ਵਿੱਚ ਅਡੋਲ ਖੜੇ ਸਹਿਬਜ਼ਾਦੇ ਬੇਅੰਤ ਤਸੀਹੇ ਸਹਿ ਕੇ ਜਪਜੀ ਸਾਹਿਬ ਦਾ ਪਾਠ ਕਰਦਿਆਂ ਸ਼ਹੀਦ ਦਾ ਉੱਚਾ ਰੁਤਬਾ ਪਾ ਗਏ ਠੰਡੇ ਪੁਰਜ ਵਿੱਚ ਸੂਬਾ ਸਰਹੰਦ ਜ਼ਾਲਿਮ ਵਜ਼ੀਰ ਖਾਂ ਦੇ ਜ਼ੁਲਮ ਨੂੰ ਆਪਣੇ ਬਿਰਤ ਸਰੀਰ ਉੱਤੇ ਸਹਾਰਦਿਆਂ ਮਾਤਾ ਗੁਜਰਕੌਰ ਜੀ ਵੀ ਸ਼ਹੀਦਤਾ ਉੱਚਾ ਰੁਤਬਾ ਪ੍ਰਾਪਤ ਕਰਕੇ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਭੋਰਾ ਸਾਹਿਬ ਅੱਜ ਵੀ ਜ਼ਾਲਿਮ ਮੁਗਲ ਹਕਮਰਾਨਾਂ ਦੇ ਅਤਿਆਚਾਰਾਂ ਅਤੇ ਸਹਿਬਜ਼ਾਦਿਆਂ ਦੇ ਸਿੱਖੀ ਚਸ਼ਮੇ ਦੀ ਤਾਸਤਾ ਬਿਆਨ ਕਰ ਰਿਹਾ ਹੈ ਗੁਰੂ ਘਰ ਦੇ ਸੇਵਕ ਦੀਵਾਨ ਟੋਡਰਮਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਦਾ ਟੁਕੜਾ ਖਰੀਦ ਕੇ ਤਿੰਨਾਂ ਪਾਵਨ ਸਰੀਰਾਂ ਦਾ ਸਸਕਾਰ ਕੀਤਾ ਅੱਜ ਤੇ ਗੁਰਦੁਆਰਾ ਚੌਥੀ ਸਰੂਪ ਸਾਹਿਬ ਸ਼ਿਸ਼ੋਭਿਤ ਹੈ ਸਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਹਿਜਾਤਿਆਂ ਮਾਤਾ ਗੁਜਰੀ ਜੀ ਅਤੇ ਸ਼ਹੀਦ ਸਿੰਘਾਂ ਦੀ ਬੇਮਿਸਾਲ ਸ਼ਹਾਦਤ ਨੂੰ ਅਸੀਂ ਸਨਮਤ ਸੇਜਤਾ ਕਰਦੇ ਹਾਂ